देखो सब तो पहली गलती ਜਿਹੜਾ ਹਮਲਾ ਜਿਹੜਾ ਅਟੈਕ ਆ ਉਹ ਸਾਡੇ ਸਤਿਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਹੋਇਆ ਅਕਾਲ ਤਖਤ ਸਾਹਿਬ ਦੇ ਬਾਹਰ ਹੋਇਆ ਉਹ ਬਹੁਤ ਹੀ ਨਿੰਦਣਯੋਗ ਆ ਉਹ ਜਗਾ ਹੈ ਉਹ ਪਵਿੱਤਰ ਜਗਾ ਹੈ ਉਹ ਬਹੁਤ ਮਾੜੀ ਗੱਲ ਪਰ ਮੈਂ ਤੁਸੀਂ ਹੁਣ ਮੈਂ ਕਈ ਦਿਨ ਦਾ ਮੈਂ ਤਾਂ ਹੀ ਇਸ ਗੱਲ ਤੇ ਬੋਲ ਨਹੀਂ ਰਿਹਾ ਸੀ ਪਰ ਤੁਸੀਂ ਮੀਡੀਆ ਇਸ ਗੱਲ ਤੇ ਜ਼ਰੂਰ ਮੈਨੂੰ ਬਾਰ-ਬਾਰ ਪੁੱਛ ਰਿਹਾ ਤੇ ਮੈਂ ਅੱਜ ਜ਼ਰੂਰ ਬੋਲਣਾ ਤਾਂ ਉਹਨਾਂ ਤੋਂ ਧੰਨਵਾਦ। ਦੇਖੋ ਸੁਖਵੀਰ ਸਿੰਘ ਬਾਦਲ ਮੈਂ ਮੰਨਦਾ ਉਹਨਾਂ ਦੇ ਉੱਤੇ ਜਿਹੜਾ ਇਹ ਹਮਲਾ ਏ ਜਿਹੜਾ ਕਿਉਂ ਹੋਇਆ? ਸੁਖਵੀਰ ਸਿੰਘ ਬਾਦਲ ਤੇ ਹਮਲਾ ਉਦੋਂ ਹੋਇਆ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀਅਦਵੀ ਗੁਰੂ ਗ੍ਰੰਥ ਸਾਹਿਬ ਦੀ ਬੀਅਦਵੀ ਉਹਨਾਂ ਨੇ ਕੀਤੀ ਮੰਨਿਆ ਅਕਾਲ ਤਖਸਾਲ ਮੂਰੇ ਤੇ ਜਥੇਦਾਰ ਸਹਿਬਾਨਾਂ ਦੇ ਮੂਰੇ ਇੱਕ ਮਿਟ ਕੀਤਾ ਮੰਨਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਆ ਥਾਂ ਤੇ ਨਾਂ ਜਵਾਬ ਚ ਉਹਨੇ ਹਾਂ ਦਿੱਤਾ ਫਿਰ ਜਿਹੜੇ ਸਤਕਾਰਯੋ ਚੌੜਾ ਸਾਹਿਬ ਨੇ ਜਿਹੜੇ ਨਰੈਨ ਸਿੰਘ ਚੌੜਾ ਨੇ ਜਿਹੜੇ ਬੜੀ 70 ਸਾਲ ਦੀ ਉਹਨਾਂ ਦੀ ਉਮਰ ਆ ਪਿੱਛੇ ਉਹਨਾਂ ਦੀ ਬਜ਼ੁਰਗ ਧਰਮ ਪਤਨੀ ਵੀ ਆ ਉਹਨਾਂ ਦਾ ਪਰਿਵਾਰ ਆ ਜਦੋਂ ਇਹ ਗੱਲ ਜਿਹੜੀ ਹੋਈ ਆ ਇਹ ਉਹਨਾਂ ਨੇ ਕੋਈ ਨਿੱਜੀ ਆਪਣੇ ਲਈ ਨਹੀਂ ਕੋਈ ਕੀਤੀ ਉਹਨਾਂ ਨੇ ਕੋਈ ਨਿੱਜੀ ਉਹਨਾਂ ਦਾ ਬੈਰ ਵਿਰੋਧ ਨਹੀਂ ਸੀ ਸੁਖਬੀਰ ਸਿੰਘ ਬਾਦਲ ਹੁਣਾ ਨਾਲ ਉਹਨਾਂ ਦਾ ਸਿਰਫ ਭਾਵਨਾ ਚ ਆ ਕੇ ਜਿਹੜੇ ਇੱਕ ਸਿੱਖ ਪੰਥ ਦੇ ਵਿੱਚ ਸਿੱਖਾਂ ਲਈ ਜਾਂ ਸਭ ਲਈ ਜਿਹੜੇ ਮੰਨਦੇ ਆ ਉਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਤਾਂ ਕੁਝ ਹੈ ਨਹੀਂ ਉਹਨਾਂ ਨੇ ਜਦੋਂ ਦੇਖਿਆ ਵੀ ਇਹ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਨੇ ਬੇਅਦਬੀ ਕਰਾਈ ਆ ਤਾਂ ਉਹ ਭਾਵਨਾ ਦੇ ਵਿੱਚ ਆ ਕੇ ਉਹ ਭਾਵਨਾ ਦੇ ਬਹਿ ਕੇ ਵਿੱਚ ਉਹਨਾਂ ਨੇ ਇਹ ਗੋਲੀ ਜਿਹੜੀ ਚਲਾਈ ਤੇ ਪਰ ਗੋਲੀ ਵੀ ਚਲਾਈ ਗੋਲੀ ਕਿਹੜਾ ਉਹਨਾਂ ਦੇ ਕਿਤੇ ਵੱਜੀ ਵੀ ਨਹੀਂ ਗਈ ਗੋਲੀ ਤਾਂ ਕੰਧ 'ਚ ਵੱਜੀ ਆ ਤੇ ਮੈਂ ਸਮਝਦਾ ਜਿਵੇਂ ਉਹ ਸ਼ਹੀਦ ਆਦਮ ਸਤਾਰ ਬਿਆਨ ਸਿੰਘ ਜਿਹੜੇ ਸ਼ਹੀਦ ਹੋਏ ਮੁੱਖ ਮੰਤਰੀ ਉਹਨਾਂ ਦੇ ਬਾਰੇ ਉਹ ਹਮੇਸ਼ਾ ਗੱਲ ਕਰਦੇ ਰਹੇ ਵੀ ਭਾਵਨਾ 'ਚ ਬਹਿ ਕੇ ਉਹਨਾਂ ਨੇ ਕੋਈ ਪਰਸਨਲ ਨਹੀਂ ਸੀ ਉਹਨਾਂ ਦਾ ਰਾਜੋ ਵਾਲੇ ਹੋਣਾ ਦਾ ਜਾਂ ਜਿੰਨੇ ਵੀ ਬੰਦੇ ਆ ਵੀ ਉਹਨਾਂ ਨੇ ਭਾਵਨਾ ਚ ਬਹਿ ਕੇ ਇਹ ਕੰਮ ਕੀਤਾ ਉਹਨਾਂ ਨੂੰ ਸੁਪਰੀਮ ਕੋਰਟ ਤੱਕ ਉਹਦੇ ਵਿੱਚ ਚਾਹੇ ਜਥੇਦਾਰ ਸਭਾਨ ਹੋਣ ਚਾਹੇ ਸਾਡੇ ਸੁਖਵੀਰ ਸਿੰਘ ਬਾਦਲ ਸਾਹਿਬ ਹੋਣ ਚਾਹੇ ਮਜੀਠੀਆ ਸਾਹਿਬ ਹੋਣ ਚਾਹੇ ਬੀਬੀ ਹਰਸਿਮਰਤ ਕੌਰ ਹੋਣ ਚਾਹੇ ਸਾਰਾ ਕਾਲੀਦਾਰ ਹੋਵੇ ਹਮੇਸ਼ਾ ਕਹਿੰਦੇ ਰਹੇ ਆ ਵੀ ਉਹ ਭਾਵਨਾ ਚ ਆ ਕੇ ਉਹਨਾਂ ਨੇ ਇਹ ਗੱਲ ਕੀਤੀ ਪਰ ਮੈਂ ਆਪਦੀ ਗੱਲ ਕਰਾਂ ਜੀ ਮੈਂ ਅਸੀਂ ਵੀ ਬਹੁਤ ਛੋਟੀ ਉਮਰ ਸੀ ਜਿਵੇਂ ਸਖਬੀਰ ਸਿੰਘ ਬਾਦਲ ਦੇ ਬੱਚੇ ਆ ਨਾ ਬੇਟੀਆਂ ਆ ਬੇਟਾ ਇਹ ਅਸੀਂ ਵੀ ਉਸ ਵੇਲੇ ਬਹੁਤ ਇਸ ਜਵਾਨ ਯੰਗ ਉਮਰ ਸੀ ਮਨ ਚ ਗੁੱਸਾ ਸੀ ਕਿਉਂ ਕਿ ਉਹ ਬੰਬ ਦੇ ਨਾਲ ਇਕੱਲੇ ਸਰਦਾਰ ਬੀਨ ਸਿੰਘ ਨਹੀਂ ਨਾਲ 17 ਬੰਦੇ ਹੋਰ ਸ਼ਹੀਦ ਹੋਏ ਸੀ ਬੰਬ ਨਾ ਉੜੇ ਸੀ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸੀ ਕਿਸ ਦੇ ਸਾਲ ਦਾ ਸੀ ਕਿਸ ਦਾ ਨਵਾਂ ਵਿਆਹ ਹੋਇਆ ਸੀ ਉਹ ਬੰਦੇ 17 ਨਾਲ ਹੋਰ ਸ਼ਹੀਦ ਹੋਏ ਸੀ ਉਹ ਪਰਿਵਾਰਾਂ ਦੇ ਵੀ ਸਾਡੇ ਤੇ ਜ਼ਿੰਮੇਵਾਰੀ ਸੀ ਇਹ ਅਸੀਂ ਇਸ ਕਰਕੇ ਇਹ ਗੱਲਾਂ ਬਾਰ-ਬਾਰ ਕਰਦੀ ਸੀ ਪਰ ਇਹ ਕਹਿੰਦੇ ਸੀ ਵੀ ਨਹੀਂ ਨਿੱਜੀ ਨਹੀਂ ਕੀਤਾ ਉਹ ਰਾਜਵਾਨਾ ਨੇ ਨਾ ਭਾਵਨਾ ਚ ਬਹਿ ਕੇ ਜਾਂ ਦੂਜਿਆਂ ਨੇ ਭਾਵਨਾ ਚ ਬਹਿ ਕੇ ਇਹ ਕੰਮ ਕੀਤਾ ਏ ਉਹਨਾਂ ਦੇ ਸਾਰੇ ਅਸੀਂ ਇਕੱਠੇ ਤੁਹਾਡੇ ਮੂਰੇ ਹੀ ਪਿਛਲੇ ਦਿਨਾਂ ਤੋਂ ਵੀ ਠੀਕ ਜੇ ਉਹਨਾਂ ਨੇ ਇਸ ਭਾਵਨਾ ਚ ਜੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਸਾਨੂੰ ਤਾਂ ਪਤਾ ਵੀ ਸ਼ਹੀਦ ਆਜ਼ਮ ਸਦਾਰ ਬੀਨ ਸਿੰਘ ਨੇ ਪੰਜਾਬ ਨੂੰ ਬਚਾਉਣ ਖਤਰ ਫਰਜ਼ਾਂ ਨੂੰ ਖਤਮ ਕਰਨ ਆਪਣੀ ਉਹਨਾਂ ਦੀ ਜਾਨ ਗਈ ਕੁਰਬਾਨੀ ਦਿੱਤੀ ਤੇ ਅੱਜ ਅਮਨ ਸ਼ਾਂਤੀ ਹੈ ਪਰ ਅਸੀਂ ਫਿਰ ਵੀ ਸਾਹਮਣੇ ਇਹ ਕਿਹਾ ਵੀ ਠੀਕ ਆ ਇਹਨਾਂ ਨੂੰ ਮਾਫ਼ ਤੁਸੀਂ ਕਹਿੰਦੇ ਹੋ ਕਰਨਾ ਚਾਹੀਦਾ ਪਰ ਉਵੇਂ ਹੀ ਮੈਂ ਵੀ ਹੁਣ ਇਹ ਗੱਲ ਸੋਚ ਸਮਝ ਕੇ ਮੈਂ ਬੜਾ ਕਹਿ ਰਿਹਾ ਵੀ ਮਜੀਠੀਆ ਸਾਹਿਬ 10 ਦਿਨ ਪਹਿਲਾਂ ਹੀ ਜਦੋਂ ਰਾਜਵਾਨਾ ਸਾਹਿਬ ਜੇਲ੍ਹ ਚੋਂ ਆ ਇਸ ਵਾਰ ਉਹਨਾਂ ਨਾਲ ਉਹਨੇ ਜੱਫੀਆਂ ਪਾਈਆਂ ਪਿਆਰ ਕੀਤਾ ਕੌਮ ਦਾ ਹੀਰਾ ਦੱਸਿਆ ਤੇ ਹੁਣ ਜ਼ਰੂਰ ਉਸੇ ਤਰੀਕੇ ਨਾਲ ਵੱਡਾ ਦਿਲ ਕਰਕੇ ਕਿਉਂਕਿ ਉਹ ਤਾਂ ਭਾਵਨਾ ਹੈ ਇਕਾਲੀ ਦਲ ਨੂੰ ਜਿਹੜੀ ਪ੍ਰੈਸ ਕਾਨਫਰੈਂਸ ਕਰ ਰਹੀ ਆ ਜਾਂ ਮਜੀਠੀਆ ਸਾਹਿਬ ਕਰ ਰਹੇ ਆ ਉਹਨਾਂ ਨੂੰ بڑا ਦਿਲ ਦਿਖਾ ਕੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਵੀ ਉਹਨਾਂ ਨੇ ਕਮਿਟ ਕੀਤੀ ਮੰਨਿਆ ਇੱਕ ਤਾਂ ਗੱਲ ਹੁੰਦੀ ਆ ਨਾ ਵੀ ਉਹਨਾਂ ਨੇ ਮੰਨੀ ਨਹੀਂ ਤੇ ਆਪ ਲੋਕ ਸੋਚ ਰਹੇ ਆ ਮੈਜਨ ਕਰਦੇ ਆ ਜਿਵੇਂ ਸ਼ਹੀਦ ਆਜ਼ਮ ਸਰਦਾਰ ਬੈਂਸਿਮ ਦਾ ਟੈਰਰਿਜ਼ਮ ਖਤਮ ਕੀਤਾ ਪਰ ਬਹੁਤ ਚੈਨਲਾਂ ਤੇ ਜਾਂ ਹੋਰਾਂ ਤੇ ਕਿਹਾ ਜਾਂਦਾ ਇਸ ਤਰੀਕੇ ਨਾਲ ਬੰਦੇ ਉਸ ਵੇਲੇ ਮਾਰੇ ਗਏ ਕਿਤੇ ਕੋਈ ਪ੍ਰੂਫ ਨਹੀਂ ਜਾਂ ਕਿਤੇ ਕੋਈ ਐਸੀ ਗੱਲ ਨਹੀਂ ਪਰ ਇਹਨਾਂ ਨੇ ਤਾਂ ਆਪ ਮੰਨਿਆ ਹੈ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਝ ਨਹੀਂ ਚੌੜਾ ਸਾਹਿਬ ਨੇ ਸਤਕਾਰਯੋਗ ਨੇ ਜਿਹੜੇ ਉਹਨਾਂ ਨੇ ਉਸ ਭਾਵਨਾ ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਵੀ ਉਹਨੂੰ ਨਾ ਸਹੰਦੇ ਹੋਏ ਉਹਨਾਂ ਨੇ ਗੋਲੀ ਚਲਾਈ ਜਿਹੜੀ ਕਿ ਗੋਲੀ ਸਖਬੀਰ ਸਾਹਿਬ ਦੇ ਨਹੀਂ ਵੱਜੀ ਕੰਧ 'ਚ ਵੱਜੀ ਤੇ ਹੁਣ ਸਾਰਿਆਂ ਨੂੰ ਇਹਨਾਂ ਨੂੰ ਮੈਂ ਸਮਝਦਾ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ ਇਕੌਮ ਦੇ ਹੀਰੇ ਨੇ ਇਹਨਾਂ ਦੀ ਜ਼ਰੂਰ ਮਿਊਜ਼ੀਅਮ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਉੱਥੇ ਮਿਊਜ਼ੀਅਮ ਬਣਿਆ ਜਿੱਥੇ ਇਹ ਜਿਹੇ ਹੀਰਿਆਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਨੇ ਉਹਨਾਂ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਜਥੇਦਾਰ ਸਾਹਿਬਾਂ ਨੂੰ ਵੀ ਅਕਾਲੀ ਦਲ ਨੂੰ ਵੀ ਉਸ ਮਿਊਜ਼ੀਅਮ ਚ ਚੌਰਾ ਸਾਹਿਬ ਦੀ ਤਸਵੀਰ ਲਾਉਣੀ ਚਾਹੀਦੀ ਆ ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ ਤੇ ਸਭ ਤੋਂ ਪਹਿਲਾਂ ਬਜ਼ੁਰਗ ਆਦਮੀ ਨੇ ਠੰਡ ਦਾ ਟਾਈਮ ਆ ਉਹ ਇੰਟਰੋਗੇਸ਼ਨ ਹੋ ਰਹੀ ਆ ਉਹਨਾਂ ਨਾਲ ਉਹਨਾਂ ਨਾਲ ਫਟ ਮਾਰ ਹੋ ਰਹੀ ਆ ਉਹਨਾਂ ਤੋਂ ਪੁੱਛਿਆ ਜਾ ਰਿਹਾ ਜੇਲ੍ਹ ਚ ਠੰਡ ਚ ਤਕਲੀਫ ਚ ਹੋਣਗੇ ਤੇ ਮੈਂ ਸਮਝਦਾ ਮਜੀਠੀਆ ਸਾਹਿਬ ਨੂੰ ਸਭ ਨੂੰ ਜਾ ਕੇ ਉਹਨਾਂ ਦੇ ਨਾਲ ਪਰਿਵਾਰ ਨਾਲ ਲੈ ਜਾ ਕੇ ਤੇ ਉਹਨਾਂ ਦੀ ਸਿਸਟਰ ਜਿਵੇਂ ਰਾਜਵਾਨਾ ਸਾਹਿਬ ਦੇ ਸਿਸਟਰ ਨਾਲ ਜਾਂਦੇ ਸੀ ਤੇ ਉਹਨਾਂ ਨਾਲ ਵੀ ਉਹਨਾਂ ਨੂੰ ਫਲ ਫਰੂਟ ਉਹਨਾਂ ਦੀ ਸਿਹਤ ਠੀਕ ਰਹੇ ਤੇ ਉਹਨਾਂ ਨੂੰ ਸਨਮਾਨਿਤ ਕਰਨ ਵੀ ਗੁਰੂ ਦੀ ਭਾਵਨਾ ਚ